ਸੰਯੁਕਤ ਕਿਸਾਨ Morcha ਹੁਣ ਪੰਜ ਫਰਵਰੀ ਨੂੰ ਦੇਸ਼ ਭਰ ਦੇ ਵਿੱਚ ਇਹਨਾਂ ਗਜਟ ਦੀਆਂ ਕਾਪੀਆਂ, ਬਜਟ ਦੀਆਂ ਕਾਪੀਆਂ ਦਾ ਜਿਹੜਾ ਉਹ ਸਾੜਨ ਦਾ ਕੰਮ ਕਰਨ ਜਾ ਰਿਹਾ ਹੈ ਜੀ।
ਜੰਗਵੀਰ ਸਿੰਘ ਹੋਏ, ਰਮਿੰਦਰ ਸਿੰਘ ਪਟਿਆਲਾ ਹੋਏ, ਇਸੇ ਤਰ੍ਹਾਂ ਇਹਨਾਂ ਦੇ ਕਈ ਹੋਰ ਆਗੂ ਵੀ ਨੇ। ਉਹ ਕਹਿੰਦੇ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਇਹ ਕਹਿ ਰਹੇ ਨੇ, ਇਹ 'ਚ ਤਾਂ ਕੱਖ ਵੀ ਨਹੀਂ। ਅਨੁਸੂਚਿਤ ਜਾਤੀ ਦੇ ਦੋ ਲੱਖ ਨੌ ਹਜ਼ਾਰ ਇੱਕ ਸੌ ਚੁਤਾਲੀ ਤੇ ਸਤਾਰਾਂ ਹਜ਼ਾਰ ਕਰੋੜ ਦੋ ਸਾਲਾਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਦੇ ਮਾਫ ਕਰਤੇ। ਕਿਸਾਨਾਂ ਦੇ ਕਿਉਂ ਨਾ ਕੀਤੇ ਗਏ, ਹੋਰ ਛੋਟੇ ਵਰਗ ਦੇ ਕਿਉਂ ਨਾ ਕੀਤੇ ਗਏ? ਧਰਮਿੰਦਰ ਮੀਟਿੰਗ ਤਾਂ ਰੱਖ ਲਈ ਚੌਦਾਂ ਫਰਵਰੀ ਦੀ, ਬਜਟ ਪੇਸ਼ ਕਰਤਾ। ਕੀ ਜਿਹੜਾ ਬਜਟ ਟੂ ਆਉਣਾ ਹੈ, ਕਿਸਾਨਾਂ ਦੀਆਂ ਗੱਲਾਂ ਉਹਦੇ ਸੁਣੀਆਂ ਜਾਣਗੀਆਂ? ਸੰਯੁਕਤ ਕਿਸਾਨ Morcha ਕਹਿੰਦੇ ਹੈ ਅਸੀਂ ਇਸ ਬਜਟ ਦੀਆਂ ਜ਼ਿਲ੍ਹਾ ਮੁਕਾਮਾਂ ਤੇ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਕਾਰਕੁਨ ਬਜਟ ਦੀਆਂ ਕਾਪੀਆਂ ਸਾੜਨਗੇ।
ਸੰਯੁਕਤ ਕਿਸਾਨ Morcha ਵੀ ਅਗਲਾ ਪ੍ਰੋਗਰਾਮ ਉਲੀਕਦਾ ਹੋਇਆ ਨਜ਼ਰ ਆ ਰਿਹਾ ਹੈ। ਬਜਟ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਹਾਲਾਂਕਿ Bihar ਦੇ ਵਿੱਚ ਕਈ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ। ਇੱਕ ਤਾਂ ਕਹਿੰਦੇ ਅਸੀਂ ਦਾਲਾਂ ਦੇ ਉੱਤੇ ਨਿਰਭਰਤਾ ਬਣਾਵਾਂਗੇ, ਵਧਾਵਾਂਗੇ, ਆਤਮ ਨਿਰਭਰ ਬਣੇਗਾ ਭਾਰਤ, ਇਹ ਪੂਰੇ ਦੇਸ਼ ਵਾਸਤੇ ਗੱਲ ਲਾਗੂ ਹੁੰਦੀ ਹੈ। ਦੂਜੇ ਪਾਸੇ ਜਿਹੜਾ Bihar ਨੂੰ ਵਿਸ਼ੇਸ਼ ਪੈਕੇਜ ਦਿੱਤਾ ਗਿਆ, Bihar ਦੇ ਵਿੱਚ ਮਖਾਣਾ ਬੋਰਡ ਦਾ ਗਠਨ ਕਰਨ ਦਾ ਐਲਾਨ ਕੀਤਾ ਗਿਆ, ਕਿਉਂਕਿ ਮਖਾਣੇ ਦੀ ਖੇਤੀ ਉੱਥੇ ਹੁੰਦੀ ਹੈ, ਤਾਂ ਇਸ ਕਰਕੇ ਉਹਨਾਂ ਨੂੰ ਖਾਸ ਤਰਜੀਹ ਦਿੱਤੀ ਜਾ ਰਹੀ ਹੈ। ਪਰ ਦੂਜੇ ਜਿਹੜੇ ਕਿਸਾਨ ਨੇ ਉਹਨਾਂ ਵਾਸਤੇ ਹਾਲਾਂਕਿ ਇੱਕ ਯੋਜਨਾ ਦਾ ਵੀ ਐਲਾਨ ਕੀਤਾ ਜਾ ਰਿਹਾ ਹੈ ਕਿ ਅਸੀਂ ਲਾਗੂ ਕਰਾਂਗੇ ਪੀਐਮ ਧਨ ਧਾਨਿਆ ਯੋਜਨਾ। ਪਹਿਲਾਂ ਸਨਮਾਨ ਨਿਧੀ ਯੋਜਨਾ ਚੱਲ ਰਹੀ ਹੈ, ਤਾਂ ਇਸ ਦੇ ਚੱਲਦਿਆਂ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਹੁੰਦੀ ਹੈ ਕਿਸਾਨਾਂ ਦੀ ਉਹ ਤਿੰਨ ਤੋਂ ਪੰਜ ਲੱਖ ਕਰਨ ਦਾ ਐਲਾਨ ਕੀਤਾ ਗਿਆ। ਪਰ ਉਹ ਵੀ ਕੈਸ਼ ਕ੍ਰੈਡਿਟ ਦਾ ਮਤਲਬ ਹੋ ਗਿਆ ਕਿ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਲੋਨ ਹੀ ਲੈਣਾ ਪੈਣਾ ਹੈ। ਤਾਂ ਕਹਿੰਦੇ ਖਾਸ ਕਰ ਕੁਝ ਵੀ ਨਹੀਂ ਹੈ ਸਾਡੇ ਵਾਸਤੇ। ਤਾਂ ਸੰਯੁਕਤ ਕਿਸਾਨ Morcha ਹੁਣ ਪੰਜ ਫਰਵਰੀ ਨੂੰ ਦੇਸ਼ ਭਰ ਦੇ ਵਿੱਚ ਇਹਨਾਂ ਗਜਟ ਦੀਆਂ ਕਾਪੀਆਂ, ਬਜਟ ਦੀਆਂ ਕਾਪੀਆਂ ਦਾ ਜਿਹੜਾ ਉਹ ਸਾੜਨ ਦਾ ਕੰਮ ਕਰਨ ਜਾ ਰਿਹਾ ਹੈ ਜੀ।
ਬਿਲਕੁਲ ਜੀ, ਜਿਹੜੇ ਮੁੱਖ ਆਗੂ ਨੇ ਜੰਗਵੀਰ ਸਿੰਘ ਹੋਏ, ਰਮਿੰਦਰ ਸਿੰਘ ਪਟਿਆਲਾ ਹੋਏ,
ਹੂੰ
ਇਸੇ ਤਰ੍ਹਾਂ ਇਹਨਾਂ ਦੇ ਕਈ ਹੋਰ ਆਗੂ ਵੀ ਨੇ। ਉਹ ਕਹਿੰਦੇ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਇਹ ਕਹਿ ਰਹੇ ਨੇ, ਇਹ 'ਚ ਤਾਂ ਕੱਖ ਵੀ ਨਹੀਂ। ਉਹ ਕਹਿੰਦੇ ਕਿ ਅਨੁਸੂਚਿਤ ਜਾਤੀ ਦੇ ਦੋ ਲੱਖ ਨੌ ਹਜ਼ਾਰ ਇੱਕ ਸੌ ਚੁਤਾਲੀ ਤੇ ਸਤਾਰਾਂ ਹਜ਼ਾਰ ਕਰੋੜ ਦੋ ਸਾਲਾਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਦੇ ਮਾਫ ਕਰਤੇ ਅਨੁਸੂਚਿਤ ਜਾਤੀ ਬੈਂਕਾਂ ਵੱਲੋਂ। ਤੇ ਫਿਰ ਉਹ ਅਨੁਸੂਚਿਤ ਜਾਤੀਆਂ ਦੇ ਕਿਉਂ ਨਾ ਕੀਤੇ ਗਏ, ਕਿਸਾਨਾਂ ਦੇ ਕਿਉਂ ਨਾ ਕੀਤੇ ਗਏ, ਹੋਰ ਛੋਟੇ ਵਰਗ ਦੇ ਕਿਉਂ ਨਾ ਕੀਤੇ ਗਏ?
ਇਹ ਗੱਲ ਉਹ ਕਹਿ ਰਹੇ ਨੇ। ਸੋ ਮੈਂ ਇੱਕੋ ਇੱਕ ਇਹਦੇ 'ਚ ਗੱਲ ਕਹਾਂ ਕਿ ਜਿੰਨਾ ਤੁਸੀਂ ਕੁਝ ਕਰਨਾ ਮਿਲ ਬੈਠ ਕੇ ਕਰੋ। ਧਰਮਿੰਦਰ, ਮੀਟਿੰਗ ਤਾਂ ਰੱਖ ਲਈ ਚੌਦਾਂ ਫਰਵਰੀ ਦੀ, Budget ਪੇਸ਼ ਕਰਤਾ।
ਹੂੰ ਹੂੰ
ਕੀ ਜਿਹੜਾ Budget ਟੂ ਆਉਣਾ ਹੈ, ਕਿਸਾਨਾਂ ਦੀਆਂ ਗੱਲਾਂ ਉਹਦੇ ਸੁਣੀਆਂ ਜਾਣਗੀਆਂ?
ਹੂੰ
ਉਹ ਕਹਿੰਦੇ ਜੀ ਬਿਲਕੁਲ ਇਹ Budget ਜਿਹੜਾ ਆਇਆ ਹੈਗਾ ਇਹਦਾ ਕੋਈ ਫਾਇਦਾ ਨਹੀਂ, ਕਾਰਪੋਰੇਟਰਾਂ ਨੂੰ ਪਹਿਲਾਂ ਹੁਲਾਰਾ ਦਿੰਦੇ ਆ, ਕਾਰਪੋਰੇਟਰਾਂ ਨੂੰ ਹੁਣ ਦੇ ਦੇਣਾ, ਤੇ ਅਸੀਂ ਤਾਂ ਇੱਥੋਂ ਦੇ ਉੱਥੇ ਰਹਿ ਗਏ। ਪੰਜ ਫਰਵਰੀ ਨੂੰ ਇਹ ਸੰਯੁਕਤ ਕਿਸਾਨ Morcha ਕਹਿੰਦੇ ਹੈ ਅਸੀਂ ਇਸ Budget ਦੀਆਂ ਜ਼ਿਲ੍ਹਾ ਮਕਾਮਾਂ ਤੇ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਕਾਰਕੁਨ Budget ਦੀਆਂ ਕਾਪੀਆਂ ਸਾੜਨਗੇ ਕਿ ਇਸ Budget ਦੇ ਵਿੱਚ ਕੱਖ ਨਹੀਂ, ਤੇ ਜਿਹੜੀ ਚੀਜ਼ ਦੇ ਵਿੱਚ ਕੱਖ ਹੀ ਨਹੀਂ ਉਹਦੇ ਵਿੱਚ ਕਰਾਉਣਾ ਕੀ ਹੈ। ਕਦੇ ਕਦੇ ਧਰਮਿੰਦਰ ਉਦਾਹਰਨ ਦਿੰਦੇ ਹੁੰਦੇ ਆ।
ਹੂੰ
ਪੁਰਾਣੇ ਜ਼ਮਾਨੇ ਦੇ ਵਿੱਚ ਨਾ, ਜਦੋਂ ਪਹਿਲੀ ਕੁ ਵਾਰ ਪ੍ਰਾਹੁਣਾ ਜਾਂਦਾ ਸਹੁਰਿਆਂ ਵੱਲ ਤਾਂ ਇੱਕ ਮੀਰ ਆਲਮ ਨਾਲ ਜਾਂਦਾ ਹੈ।
ਹੂੰ ਹੂੰ
ਉਹ ਦੋਨੇ ਜਾਂਦੇ ਆ ਤੇ ਜਾ ਕੇ ਬਹਿ ਜਾਂਦੇ ਆ। ਮੀਰ ਆਲਮ ਨੂੰ ਬਾਹਰਲੇ ਖੋਲੇ ਜਿਹੇ 'ਚ ਬਹਾ ਦਿੱਤਾ ਜਾਂਦਾ ਹੈ, ਪ੍ਰਾਹੁਣੇ ਧਰੋਣੇ ਨੂੰ ਅੰਦਰ ਬੈਠਕ 'ਚ ਬਿਠਾ ਕੇ ਚੰਗਾ ਮੰਜਾ ਬਿਸਤਰਾ ਵਿਛਾ ਕੇ, ਤੇ ਖੁਸ਼ਬੂਆਂ ਹੁੰਦੀਆਂ ਨੇ ਬਹੁਤ ਸਾਰੀਆਂ ਕਿ ਬੜੇ ਵੱਡੇ ਪਕਵਾਨ ਬਣ ਰਹੇ ਨੇ। ਜਿਹੜਾ ਕੋਈ ਚਿਕਨ ਚੁਕਨ ਬਣਾਇਆ ਉਹ ਮਹਿਮਾਨ ਵਾਸਤੇ, ਤੇ ਚੌਲ ਲਿਆ ਕੇ ਨਾ ਉਹਦੀ ਬਸ ਤਰੀ ਜਿਹੀ ਪਾ ਕੇ ਮਰਾਸੀ ਜਿਹੜਾ ਮੀਰ ਆਲਮ ਸੀ ਉਹਨੂੰ ਸਾਰਤਾ। ਮੀਰ ਆਲਮ ਵੀ ਹੁਣ ਤੁਹਾਨੂੰ ਪਤਾ ਵੀ ਆਪਣੇ ਆਪ 'ਚ ਤੇਜ਼ ਹੁੰਦਾ, ਉਹਨੇ ਰੌਲਾ ਪਾਤਾ, ਕਹਿੰਦਾ ਕੁਛ ਪਾਤਾ ਇਹਦੇ 'ਚ।
ਹੂੰ ਹੂੰ
ਉਹ ਨਾਲ ਦੇ ਗੁਆਂਢੀ ਵੀ ਆ ਗਏ ਤੇ ਹੋਰ ਆ ਗਏ। ਜਦੋਂ ਆ ਕੇ ਨਾ ਚਮਚੇ ਨਾਲ ਫਰੋਲਿਆ, ਕਹਿੰਦਾ ਕਿਉਂ ਮੀਰ ਆਲਮਾ ਰੌਲਾ ਪਾਈ ਜਾਂਦਾ, ਇਹ 'ਚ ਤਾਂ ਕੱਖ ਵੀ ਨਹੀਂ। ਕਹਿੰਦਾ ਜੇ ਕੱਖ ਪਾਇਆ ਹੁੰਦਾ ਮੈਂ ਉਹੀ ਬੋਲਦਾ, ਮੈਂ ਵੀ ਤਾਂ ਤਾਂ ਹੀ ਰੌਲਾ ਪਾ ਰਿਹਾ ਵੀ ਇਹ 'ਚ ਕੱਖ ਨਹੀਂ।
ਹੂੰ
ਉਹ ਚੀਜ਼ੇ Budget ਦੀ ਆ, ਇਹ ਕਹਿੰਦੇ ਕਿ ਇਹਦੇ 'ਚ ਤਾਂ ਕੱਖ ਵੀ ਨਹੀਂ ਸਾਡੇ ਵਾਸਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।